ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ। ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਆ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ? ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ। ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ 26 ਜਨਵਰੀ ਨੂੰ। ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ।
ਤਾਂ ਫਿਰ ਉਹ ਕਿਵੇਂ
ਕਿ ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ?
ਇਹ ਕਿਹਾ ਗਿਆ, ਸਵਾਲ ਕੀਤਾ ਜੀ ਉਹਨਾਂ ਨੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ। ਅਸੀਂ ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਜਿੰਨਾ ਜਿੰਨਾ ਦਾ ਤੁਹਾਡੇ
ਇਹ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਨਹੀਂ ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਸਬੂਤ?
ਮੈਂ ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ, ਇੱਥੇ ਹੀ ਲੁਧਿਆਣੇ PAU ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ? ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ। ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ 26 ਜਨਵਰੀ ਨੂੰ। ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ। ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ? ਕੀ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ?
ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ? ਕਿ ਕਰਤਾਰ ਸਿੰਘ ਸਰਾਭਾ, ਕਿ ਊਧਮ ਸਿੰਘ, ਲਾਲਾ ਲਾਜਪਤ ਰਾਏ, ਸੁਖਦੇਵ, ਰਾਜਗੁਰੂ, ਕੀ ਇਹ ਇਹਨਾਂ ਤੋਂ ਵੱਡੇ ਹੋ ਗਏ ਮੋਦੀ? ਇਹ ਮੋਦੀ ਚੁਣਿਆ ਕਰੂਗਾ ਹੁਣ? ਇਹ ਮੋਦੀ ਚੁਣਿਆ ਕਰੂਗਾ ਕਿ ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ? ਸਾਡੇ ਕਲਚਰ ਨੂੰ, ਸੱਭਿਆਚਾਰ ਨੂੰ ਉਹ ਸਮਝਦੇ ਕੱਖ ਨਹੀਂ। ਆ ਪਈਆਂ, ਆ ਪੰਜਾਬ ਦੀ ਸੀ, ਆ ਮਹਾਰਾਸ਼ਟਰ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਗੋਆ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਉੱਤਰ ਪ੍ਰਦੇਸ਼ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਸਾਡੇ ਕੋਲੇ ਕੀ ਘੱਟ ਹੈ ਜੀ, ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ?
ਹੁਣ ਸਭ ਦੋ ਜਗ੍ਹਾ ਝਾਕੀਆਂ ਦਿਖਾਓਗੇ, ਇੱਕ ਦਿੱਲੀ ਪੰਜਾਬ ਭਵਨ ਦੇ ਬਾਹਰ ਤੇ ਇੱਕ ਇੱਥੇ।
ਝਾਕੀਆਂ ਦੇਖ ਕੇ ਕਵਰੇਜ ਕਰਕੇ ਗੱਲ ਕਰੋ।
ਰਾਮ ਮੰਦਿਰ ਦਾ ਆਪਕੋ
ਲਾਡੋਵਾਲ ਟੋਲ ਪਲਾਜ਼ੇ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਸੈਂਟਰ ਦਾ ਜੀ ਇਹ ਅਸੀਂ ਗਡਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਿਹਾ ਪੰਜਾਬ ਜੇ ਜਿੰਨੇ ਮੈਕਸਿਮਮ, ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ। ਮੇਰੇ ਥੋੜਾ ਜਿਹਾ ਅੰਡਰ ਆ ਜੇ, ਬਸ ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ NHAI ਵਾਲਾ ਕੋਈ ਵੀ ਇਹਦੇ ਚ ਬਰੀਚਿੰਗ ਆ ਗਈ ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ, ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਹ ਤੋਂ ਬਾਅਦ ਆਪਾਂ ਜੁੱਲੀ ਬਿਸਤਰਾ ਚੁਕਾ ਦੇਣਾ।
ਮਾਨ ਸਾਹਿਬ, आपने बोला था पिछली बार, अभी नोटिफिकेशन नहीं आई।
ਹੋ ਜੂਗੀ, ਜਲਦੀ ਹੋ ਜੂਗੀ ਜੀ। ਹਰੇਕ ਦੇ ਘਰੇ ਮੀਟਰ ਲੱਗੂਗਾ, ਭਾਵੇਂ ਕਲੋਨੀ ਲੀਗਲ ਹੈ, ਇਲੀਗਲ ਹੈ, ਭਾਵੇਂ ਉਹ ਘਰ 20 ਫੁੱਟ ਦਾ, 50 ਫੁੱਟ ਦਾ, ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ 'ਚ ਜਾਂ ਲਾਲਟੈਨ 'ਚ ਨਹੀਂ, ਉਹਨਾਂ ਨੂੰ ਬਿਜਲੀ ਦੇ ਵਿੱਚ ਪੜ੍ਹਨ ਦਾ ਮੌਕਾ ਮਿਲੂਗਾ। ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ 'ਚ ਲੜ ਲਾਂਗੇ ਜੀ, ਪਰ ਕੇਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ।
ਮਾਨ ਸਾਹਿਬ, ਰਾਮ ਮੰਦਿਰ,
NRI portal launch ਕੀਤਾ ਜੀ।
ਮਾਨ ਸਾਹਿਬ, ਰਾਮ ਮੰਦਿਰ
ਉਹਦੇ ਵਿੱਚ ਜੋ ਮਰਜ਼ੀ ਸ਼ਿਕਾਇਤ ਕਰ ਸਕਦੇ ਹੋ ਤੁਸੀਂ, ਕਰ ਸਕਦੇ ਨੇ ਉਹ। ਤੇ ਨਾਲ NRIs ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਵੀ ਕੀਤਾ ਕਿ ਉਹ ਜਦੋਂ ਸ਼ਿਕਾਇਤ ਕਰਨਗੇ ਉਹਦੇ ਮਹੀਨੇ ਦੇ ਵਿੱਚ ਵਿੱਚ, ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਹੀਏ ਅਸੀਂ ਟਿਕਟ ਵਧਾ ਲਾ, ਤਾਂ ਫਿਰ ਉਹ ਉਹਦੀ ਉੱਥੇ ਜਾ ਕੇ ਕੰਮ ਛੁੱਟਦਾ, ਤਾਂ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ।